ਬਚਪਨ ਦੇ ਵਿੱਚ ਬੱਚਾ ਖੇਡਾਂ ਦੇ ਵਿੱਚ ਲੱਗਿਆ ਰਹਿੰਦਾ ਹੈ, ਜਵਾਨੀ ਦੇ ਵਿੱਚ ਕਾਮ ਵਾਸਨਾ ਦੇ ਵਿੱਚ, ਤੇ ਜਦੋਂ ਵਿਆਹ ਹੋ ਜਾਂਦਾ ਆ ਫਿਰ ਮਾਇਆ ਜੋੜਨ ਦੇ ਵਿੱਚ ਲੱਗ ਜਾਂਦਾ ਆ, ਤੇ ਬੁਢਾਪੇ ਦੇ ਵਿੱਚ ਫਿਰ ਜੋ ਉਸਨੇ ਇਹਨਾਂ ਤਿੰਨਾਂ ਅਵਸਥਾਵਾਂ ਦੇ ਵਿੱਚ ਇਕੱਠਾ ਕੀਤਾ ਹੁੰਦਾ ਆ, ਉਸਦਾ ਫਿਰ ਜਿਹੜਾ ਧਿਆਨ ਆ ਉਸੇ ਵੱਲ ਨੂੰ ਹੀ ਲੱਗਿਆ ਰਹਿੰਦਾ ਆ। ਬਹੁਤ ਰੇਅਰ ਹੈ ਕਿ ਮਾਲਕ ਕਿਰਪਾ ਕਰੇ ਬੁਢਾਪੇ ਦੇ ਵਿੱਚ ਤੇ ਉਸਦਾ ਜੀਵਨ ਬਦਲ ਜਾਵੇ, ਲੇਕਿਨ ਜੋ ਥਰੂ ਆਊਟ ਦਾ ਲਾਈਫ ਉਸਨੇ ਇਕੱਠਾ ਕੀਤਾ ਆ ਤੇ ਉਹ ਕਹਿੰਦਾ ਕਿ ਬੁਢਾਪੇ 'ਚ ਆ ਕੇ ਇੱਕੋ ਦਮ ਬਦਲ ਜਾਵੇ, ਤੇ ਉਹ ਇੰਪੋਸੀਬਲ ਹੈ। ਇਹੀ ਗੁਰੂ ਸਾਹਿਬ ਜੀ ਸਾਨੂੰ ਕਹਿੰਦੇ ਨੇ ਕਿ ਤੂੰ ਸਮਾਂ ਨਾ ਦੇਖ, ਵੇਲਾ ਨਾ ਦੇਖ, ਦਿਨ ਨਾ ਦੇਖ, ਵਾਰ ਨਾ ਦੇਖ, ਮਹੀਨਾ ਨਾ ਦੇਖ, ਸਾਲ ਨਾ ਦੇਖ, ਕਿਸੇ ਸਪੈਸ਼ਲ ਟਾਈਮ ਦਾ ਹੀ ਵੇਟ ਨਾ ਕਰ। ਜਦੋਂ ਤੈਨੂੰ ਇਹ ਗੱਲ ਸਮਝ ਆ ਗਈ ਤੇ ਬਸ ਤੂੰ ਧਿਆਉਣਾ ਸ਼ੁਰੂ ਕਰ ਦੇ, ਕਿਉਂਕਿ ਜੋ ਵੀ ਕੁਝ ਅਸੀਂ ਅੰਦਰ ਇਕੱਠਾ ਕਰ ਰਹੇ ਹਾਂ, ਅੰਤ ਵੇਲੇ ਸਾਡਾ ਧਿਆਨ ਫਿਰ ਉੱਥੇ ਹੀ ਜਾਣਾ ਆ। ਜੇ ਅਸੀਂ ਕਹੀਏ ਅੰਤ ਵੇਲੇ ਅਸੀਂ ਪਰਮੇਸ਼ਰ ਨੂੰ ਧਿਆ ਲਾਂਗੇ ਤਾਂ ਉਹ ਪੋਸੀਬਲ ਨਹੀਂ ਹੈ। ਗੁਰਬਾਣੀ ਗੁਰੂ ਜੀ ਦਾ ਹੀ ਮਹਾਵਾਕ ਹੈ। ਗੁਰੂ ਸਾਹਿਬ ਸਮਝਾਣਾ ਕਰਦੇ ਨੇ, ਕਹਿੰਦੇ ਨੇ, ਸਾ ਵੇਲਾ ਚਿਤ ਨਾ ਆਵੈ ਜਿਤ ਆਏ ਕੰਟਕ ਕਾਲ ਗ੍ਰਸੈ। ਜਿਸ ਵੇਲੇ ਤੈਨੂੰ ਕਾਲ ਨੇ ਆ ਕੇ ਗ੍ਰਸਨਾ, ਤੂੰ ਸੋਚੇ ਉਸ ਵੇਲੇ ਮੈਂ ਉਸ ਨੂੰ ਧਿਆ ਲਾਂਗਾ, ਨਹੀਂ ਹੋ ਸਕਦਾ।